ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਫੇਸ ਪੇਜ ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਹਾਂ gurmukhi dastar ਦੀ। ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਆਪਣੀ ਪੱਗ ਦੀ ਜਿਹੜੀ ਪੂਣੀ ਹੈ ਉਹ ਕਰ ਲੈਣੀ ਹੈ ਜੀ, ਅਤੇ ਆਪਣੀ ਗਿੱਚੀ ਵਾਲੀ ਸਾਈਡ ਤੇ ਆਪਣੇ ਲੜ ਲੜ ਦੀ ਬੈਕ ਸਾਈਡ ਨੂੰ ਦਬਾ ਦੇਣਾ ਹੈ ਜੀ, ਅਤੇ ਸਿਰ ਦੇ ਸੈਂਟਰ ਦੇ ਵਿੱਚ ਲਿਆਉਂਦੇ ਹੋਏ ਆਪਾਂ ਆਪਣਾ ਇਸ ਲੜ ਦੇ ਦੋ ਹੀ ਜਿਹੜੇ ਪੇਚ ਨੇ ਉਹਨਾਂ ਨੂੰ ਸੈੱਟ ਕਰਕੇ ਆਪਾਂ ਨੇ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਆਪਾਂ ਚੰਗੀ ਤਰ੍ਹਾਂ ਆਪਣੇ ਲੜ ਨੂੰ ਇੱਕ ਵਾਰ ਖਿੱਚ ਕੇ ਸੈੱਟ ਕਰ ਲਵਾਂਗੇ ਜੀ, ਤੇ ਆਪਾਂ ਆਪਣੇ ਲੜ ਨੂੰ ਬੈਕ ਤੋਂ ਥੋੜ੍ਹਾ ਜਿਹਾ ਪਿੰਚ ਕਰਾਂਗੇ ਜੀ। ਹੁਣ ਜਿਹੜਾ ਆਪਾਂ ਇਹ ਲੜ ਆ, ਜਿਹੜਾ ਆਪਾਂ ਸਭ ਤੋਂ ਪਹਿਲਾਂ ਵਾਲਾ ਲੜ ਲਗਾਇਆ, ਇਸ ਤੋਂ ਪਹਿਲਾਂ ਵਾਲਾ ਲੜ ਲਗਾਇਆ, ਉਸ ਲੜ ਦੇ ਥੋੜ੍ਹੀ ਜਿਹੀ ਥੱਲੇ ਆਪਾਂ ਰੱਖ ਕੇ ਆਪਣੇ ਇਸ ਲੜ ਦੇ ਦੋ ਹੀ ਪੇਚਾਂ ਨੂੰ ਸੈੱਟ ਕਰਦੇ ਹੋਏ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਨੇ ਆਪਣੇ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਲੜ ਨੂੰ ਵੀ ਬੈਕ ਤੋਂ ਪਿੰਚ ਥੋੜ੍ਹਾ ਜਿਹਾ ਪਿੰਚ ਕਰਾਂਗੇ ਜੀ, ਅਤੇ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਜਿੰਨਾ ਆਪਾਂ ਆਪਣਾ ਆਪਣੇ ਪੇਚਾਂ ਦਾ ਫਾਸਲਾ ਸ਼ੁਰੂ 'ਚ ਰੱਖਿਆ ਉਨਾ ਹੀ ਆਪਾਂ ਆਪਣੇ ਪੇਚਾਂ ਦਾ ਫਾਸਲਾ ਬੈਕ ਤੱਕ ਲੈ ਕੇ ਜਾਣਾ ਹੈ ਜੀ। ਜਿਵੇਂ ਜਿਵੇਂ ਆਪਾਂ ਆਪਣੇ ਲੜ ਲਗਾਉਂਦੇ ਜਾਵਾਂਗੇ, ਉਸੇ ਤਰੀਕੇ ਨਾਲ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਥੱਲੇ ਲਿਆਉਣ ਲਿਆਉਂਦੇ ਜਾਣਾ ਹੈ ਜੀ। ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਨੇ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਅਤੇ ਨਾਲ ਦੇ ਨਾਲ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਵੀ ਜਿਹੜਾ ਸੈੱਟ ਕਰੀ ਜਾਵਾਂਗੇ ਜੀ। ਆਪਾਂ ਇਹ ਆਪਣੇ ਇਸ ਲੜ ਨੂੰ ਵੀ ਉਸੇ ਤਰੀਕੇ ਨਾਲ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਲਗਾ ਦੇਣਾ ਹੈ ਜੀ।
ਵੀਡੀਓ ਨੂੰ ਬਿਲਕੁਲ ਹੀ ਸਕਿਪ ਨਾ ਕਰਿਓ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਨੇ ਆਪਣੇ ਇਸ ਲੜ ਨੂੰ ਵੀ ਜਿਹੜਾ ਇਸ ਲੜ ਦੇ ਵੀ ਜਿਹੜੇ ਪੇਚਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਲਗਾ ਦੇਣਾ ਹੈ ਜੀ। ਇਸ ਲੜ ਦੇ ਵਿੱਚ ਆਪਾਂ ਜਿਹੜਾ ਲੜ ਨੂੰ ਥੋੜ੍ਹਾ ਜਿਹਾ ਬੈਕ ਤੋਂ ਪਿੰਚ ਕਰਾਂਗੇ। ਆਪਣਾ ਜਿਹੜਾ ਇਸ ਤੋਂ ਪਹਿਲਾਂ ਵਾਲਾ ਲੜ ਲਗਾਇਆ, ਉਸ ਲੜ ਤੋਂ ਥੋੜ੍ਹਾ ਜਿਹਾ ਆਪਾਂ ਮੰਨ ਅੱਧਾ ਕੁ ਇੰਚ ਥੱਲੇ ਰੱਖ ਕੇ ਆਪਾਂ ਨੇ ਆਪਣੇ ਉੱਪਰਲੀ ਸਾਈਡ ਦੇ ਲੜ ਨੂੰ ਲਗਾਉਣਾ ਹੈ ਤੇ ਦੋਨਾਂ ਪੇਚਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਨੇ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਗੁਰਮੁਖੀ ਪੱਗ ਬੰਨ੍ਹਦੇ ਹੋਏ ਆਪਾਂ ਇੱਕ ਗੱਲ ਦਾ ਜ਼ਰੂਰੀ ਧਿਆਨ ਰੱਖਣਾ ਹੁੰਦਾ ਹੈ ਕਿ ਆਪਾਂ ਪੱਗ ਕਦੇ ਵੀ ਇਹ ਪੱਗ ਜਿਹੜੀ ਮੂੰਹ 'ਚ ਨਹੀਂ ਪਾਉਣੀ ਚਾਹੀਦੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਲੜ ਨੂੰ ਵੀ ਆਪਾਂ ਬੈਕ ਤੋਂ ਥੋੜ੍ਹਾ ਜਿਹਾ ਪਿੰਚ ਕਰਾਂਗੇ ਜੀ। ਅੱਛਾ, ਉਸੇ ਤਰੀਕੇ ਨਾਲ ਇਸ ਲੜ ਦੇ ਵੀ ਦੋ ਹੀ ਪੇਚਾਂ ਨੂੰ ਸੈੱਟ ਕਰਦੇ ਆਪਾਂ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਆਪਾਂ ਆਪਣੀ ਪੱਗ ਨੂੰ ਦੋ ਹੀ ਸਾਈਡਾਂ ਤੋਂ ਬਰਾਬਰ ਕਰਨ ਲਈ ਦੂਜੀ ਸਾਈਡ ਜਿਹੜਾ ਕੱਪੜਾ ਪਾਵਾਂਗੇ ਜੀ, ਜਿਸ ਦੇ ਨਾਲ ਜਿਹੜੀ ਆਪਣੀ ਪੱਗ ਆ ਉਹ ਦੋਨਾਂ ਸਾਈਡਾਂ ਤੋਂ ਬੈਲੈਂਸ ਹੋ ਜਾਵੇਗੀ ਜੀ। ਜੇਕਰ ਆਪਾਂ ਗੱਲ ਕਰੀਏ ਇਸ ਪੱਗ ਦੀ ਲੈਂਥ ਦੀ, ਤਾਂ ਇਸ ਪੱਗ ਦੀ ਲੈਂਥ ਜਿਹੜੀ ਸਾਢੇ ਅੱਠ ਮੀਟਰ ਹੈ ਜੀ। ਇਸ ਪੱਗ ਦੇ ਵਿੱਚ ਕੁੱਲ ਗਿਆਰਾਂ ਲੜ ਆਉਣਗੇ ਜੀ। ਹੁਣ ਜਿਹੜਾ ਆਪਾਂ ਆਖਰੀ ਲੜ ਲਗਾਉਣਾ, ਇਸ ਲੜ ਨੂੰ ਆਪਾਂ ਸਾਫ਼ ਹੀ ਲਗਾਵਾਂਗੇ, ਸਿੰਗਲ ਹੀ ਲਗਾਵਾਂਗੇ ਜੀ। ਇਸ ਦੇ ਵਿੱਚ ਇਸ ਲੜ ਦੇ ਵਿੱਚ ਜਿਹੜੇ ਆਪਾਂ ਦੋ ਪੇਚ ਨਹੀਂ ਬਣਾਉਣੇ ਹਨ। ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਹੱਥ ਫੇਰਦੇ ਇੱਕ ਵਾਰ ਸਾਫ਼ ਕਰਦੇ ਹੋਏ ਆਪਾਂ ਨੇ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ।
ਅਤੇ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਬੈਕ ਸਾਈਡ ਤੇ ਲਿਜਾ ਕੇ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਵੀ ਪੱਗ ਆ ਜਿਹੜੀ ਕੰਪਲੀਟ ਹੋ ਚੁੱਕੀ ਹੈ ਜੀ। ਪੱਗ ਦੀ ਸ਼ੇਪ ਆ ਜਿਹੜੀ ਉਹ ਵੀ ਕੰਪਲੀਟ ਹੋ ਚੁੱਕੀ ਹੈ ਜੀ। ਇਸ ਪੱਗ ਦੇ ਵਿੱਚ ਕੁੱਲ ਗਿਆਰਾਂ ਲੜ ਅਤੇ ਇੱਕੀ ਪੇਚ ਆਉਣਗੇ ਜੀ, ਕਿਉਂਕਿ ਆਪਾਂ ਸਿਰਫ ਆਖਰੀ ਵਾਲਾ ਜਿਹੜਾ ਆਪਣਾ ਲੜ ਹੈ ਉਸ ਨੂੰ ਹੀ ਸਿੰਗਲ ਲਗਾਇਆ ਹੈ। ਜੇਕਰ ਆਪਾਂ ਇਸ ਲੜ ਨੂੰ ਵੀ ਡਬਲ ਕਰਕੇ ਲਗਾਵਾਂਗੇ ਤਾਂ ਆਪਾਂ ਆਪਣੀ ਪੂਰੀ ਪੱਗ ਦੇ ਵਿੱਚ ਕੁੱਲ ਬਾਈ ਲੜ ਆਉਣਗੇ ਜੀ। ਹੁਣ ਚੰਗੀ ਤਰ੍ਹਾਂ ਆਪਣੀ ਪੱਗ ਕੰਪਲੀਟ ਕਰਨ ਦੇ ਬਾਅਦ ਆਪਾਂ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਸੈੱਟ ਕਰ ਲਵਾਂਗੇ ਜੀ। ਜੇਕਰ ਉਹ ਢਿੱਲੇ ਹੋਣਗੇ ਤਾਂ ਉਹਨਾਂ ਨੂੰ ਆਪਾਂ ਟਾਈਟ ਕਰ ਲਵਾਂਗੇ ਜੀ। ਤੁਸੀਂ ਇਹਨਾਂ ਨੂੰ ਸੈੱਟ ਕਰਨ ਲਈ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ ਜੀ। ਆਪਣੀ ਪੱਗ ਆ ਜਿਹੜੀ ਕੰਪਲੀਟ ਹੋ ਚੁੱਕੀ ਆ ਜੀ। ਆਪਾਂ ਇੱਕ ਵਾਰ ਹੱਥ ਫੇਰ ਕੇ ਚੰਗੀ ਤਰ੍ਹਾਂ ਆਪਣੀ ਪੱਗ ਨੂੰ ਜਿਹੜਾ ਸੈੱਟ ਆ ਉਹ ਕਰ ਲਵਾਂਗੇ ਜੀ। ਜੇ ਆਪਣੇ ਜੇਕਰ ਆਪਣੀ ਫਿਫਟੀ ਟੇਢੀ ਹੈ ਤਾਂ ਜਾਂ ਵੱਧ ਬੜੀ ਹੈ ਤਾਂ ਉਸਨੂੰ ਆਪਾਂ ਬਾਅਦ ਦੇ ਨਾਲ ਸੈੱਟ ਕਰ ਲਵਾਂਗੇ ਜੀ। ਆਪਣੀ ਪੱਗ ਆ ਜਿਹੜੀ ਕੰਪਲੀਟ ਹੋ ਚੁੱਕੀ ਹੈ ਜੀ। ਪੱਗ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜਲਦੀ ਮਿਲਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਬਾਏ।